ਸੁਪਰੀਮ ਕੋਰਟ ਨੇ BCCI ਪ੍ਰਧਾਨ ਅਨੁਰਾਗ ਠਾਕੁਰ ਖਿਲਾਫ ਸਖਤ ਤੇਵਰ ਵਿਖਾਏ ਨੇ। ਸੁਪਰੀਮ ਕੋਰਟ ਨੇ ਸੰਕੇਤ ਦਿੱਤੇ ਨੇ ਕਿ ਅਗਲੀ ਸੁਣਵਾਈ ਤੇ ਅਨੁਰਾਗ ਠਾਕੁਰ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ। ਇੱਥੋਂ ਤੱਕ ਕਿ ਕੋਰਟ ਨੂੰ ਝਾਂਸਾ ਦੇਣ ਲਈ ਅਨੁਰਾਗ ਠਾਕੁਰ ਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਇਲਜ਼ਾਮ ਨੇ ਕਿ ਅਨੁਰਾਗ ਨੇ ICC ਨੂੰ ਕਿਹਾ ਸੀ ਕਿ ਉਹ ਚਿੱਠੀ ਜਾਰੀ ਕਰੇ ਤੇ ਲਿਖੇ ਕਿ ਜੇਕਰ BCCI ਨੇ CJA ਨਿਯੁਕਤ ਕੀਤਾ ਤਾਂ BCCI ਦੀ ਮਾਨਤਾ ਰੱਦ ਕਰ ਦਿੱਤੀ ਜਾਏਗੀ। ਕੋਰਟ ਨੇ ਇਸ ਨੂੰ ਧੋਖਾਧੜੀ ਮੰਨਿਆ ਹੈ। ਇਸ ਦੇ ਨਾਲ ਹੀ ਸੁਪਰੀਮ ਕੋਰਟ ਨੇ ਵੀਰਵਾਰ ਨੂੰ ਇਹ ਵੀ ਸੰਕੇਤ ਦਿੱਤਾ ਕਿ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਦੇ ਮੌਜੂਦਾ ਅਧਿਕਾਰੀਆਂ ਦੀ ਜਗ੍ਹਾ ਤਿੰਨ ਮੈਂਬਰੀ ਕਮੇਟੀ ਲਾਈ ਜਾ ਸਕਦੀ ਹੈ, ਕਿਉਂਕਿ ਕੋਰਟ ਨੇ BCCI ਨੂੰ ਸੰਭਾਵਿਤ ਨਾਮ ਦੱਸਣ ਲਈ ਕਿਹਾ ਹੈ ਜਿਨ੍ਹਾਂ ਨੂੰ ਕਮੇਟੀ 'ਚ ਸ਼ਾਮਿਲ ਕੀਤਾ ਜਾ ਸਕੇ। ਚੀਫ ਜਸਟਿਸ TS Thakur, AM Khanwilkar ਅਤੇ DY Chandrachud ਨੇ BCCI ਤੋਂ ਨਾਵਾਂ ਦੀ ਮੰਗ ਕੀਤੀ। ਕੋਰਟ ਨੇ ਇਹ ਸਾਫ਼ ਕੀਤਾ ਹੈ ਕਿ ਜਿਸ ਤਰੀਕੇ ਨਾਲ ਅਨੁਰਾਗ ਠਾਕੁਰ ਨੇ ਉਨ੍ਹਾਂ ਸਾਹਮਣੇ ਝੂਠੇ ਸਬੂਤ ਪੇਸ਼ ਕਰਕੇ ਕੋਰਟ ਨੂੰ ਭਟਕਾਉਣ ਦੀ ਕੋਸ਼ਿਸ਼ ਕੀਤੀ ਹੈ, ਉਸ ਤੋਂ ਉਨ੍ਹਾਂ ਖਿਲਾਫ ਮਾਮਲਾ ਬਣ ਸਕਦਾ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਇਹ ਝੂਠੇ ਦਸਤਾਵੇਜ਼ ਪੇਸ਼ ਕਰਨ ਦਾ ਮਾਮਲਾ ਹੈ ਤੇ ਇਸ ਲਈ ਅਨੁਰਾਗ ਠਾਕੁਰ ਨੂੰ ਸਜ਼ਾ ਦਿੱਤੀ ਜਾ ਸਕਦੀ ਹੈ।